ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੀ ਅੱਜ ਦੀ ਵੀਡੀਓ 'ਚ। ਲੋ ਜੀ, ਅੱਜ ਤੁਹਾਨੂੰ ਦਿਖਾਉਣੇ ਆਪਾਂ ਪਹੁੰਚ ਗਏ ਹਾਂ ਤਲਵਾਰੇ। ਤਲਵਾਰਾ ਪਿੰਡ, ਮਤਲਬ ਪਹੁੰਚਿਆਂ ਨੂੰ ਤਾਂ ਹੋ ਗਏ ਸਾਨੂੰ 2-3 ਦਿਨ ਤੇ ਵੀਡੀਓ ਨਹੀਂ ਬਣਾ ਹੋਈ ਬਈ। ਤਾਂ ਬਸ ਹੁਣ ਅੱਜ ਸ਼ੁਰੂ ਕੀਤੀ ਆ ਵੀਡੀਓ ਬਣਾਉਣੀ ਤੇ ਦਿਖਾਉਣੇ ਆ ਤੁਹਾਨੂੰ ਨਾਲੇ ਤਲਵਾਰਾ ਦਾ ਏਰੀਆ। ਆਹ ਖੜੀ ਆ ਬਈ ਆਪਣੀ ਮਸ਼ੀਨ ਤੇ ਆਹ ਰੋਡ ਨਿਕਲਿਆ ਵਿੱਚੋਂ ਬਈ ਜ਼ਮੀਨ ਦੇ, ਜਿਹੜੀ ਆਪਣੀ ਜ਼ਮੀਨ ਦੇ ਵਿੱਚੋਂ ਰੋਡ ਨਿਕਲਿਆ। ਬਹੁਤ ਬੜਾ ਰੋਡ ਆ ਇਹ ਬਈ, ਬਹੁਤ ਚੌੜਾ ਹੈ। ਆਹ ਜਿੱਥੋਂ ਇੱਧਰ ਆ ਖੰਭੇ ਲੱਗੇ ਆ, ਉੱਧਰ ਉਹ ਖੰਭੇ ਲੱਗੇ ਆ, ਐਡਾ ਰੋਡ ਨਿਕਲਿਆ ਇਹ ਚੌੜਾ। ਤੇ ਬਾਕੀ ਇੱਧਰ ਆਪਣਾ ਆਹ ਬਚ ਗਿਆ, ਇੱਧਰ ਇੱਕ ਆਹ ਖੇਤ ਬਚ ਗਿਆ ਤੇ ਇੱਕ 10 ਕਿੱਲੇ ਉੱਧਰ ਬਚ ਗਏ ਬਸ। ਬਾਕੀ ਇੱਧਰ ਸਾਰਾ ਉਡਾ ਜਾਂਦਾ, 14 ਕਿੱਲਿਆਂ ਵਾਲਾ ਪਲਾਟ ਵੀ ਵੱਢਿਆ ਜਾਂਦਾ। ਬਾਈ ਇੱਕ ਆਹ ਸਿੱਧਾ ਆਹ ਰਹਿ ਗਿਆ ਤੇ ਇਹ ਤੋਂ ਬਾਅਦ ਫਿਰ ਪਰੇ ਆ ਥੋੜ੍ਹਾ ਜਿਹਾ। ਬਸ ਫਿਰ ਉਹ ਪਿੰਡ ਦੇ ਨਾਲ ਜਿੱਥੇ ਆਪਾਂ ਪਹਿਲਾਂ ਝੋਨੇ ਦਾ ਗੱਲਾ ਰੱਖਿਆ ਸੀ, ਉਹ ਆ ਬਸ ਥੋੜ੍ਹਾ ਹੀ ਰਹਿ ਗਿਆ ਏਰੀਆ ਆਪਣਾ। ਅੱਜ ਕਿਸੇ ਦੇ ਚੱਲੇ ਆ, ਅਰਵਿੰਦ ਪਟੇਲ ਦੇ, ਤੇ ਉਹਨਾਂ ਦੇ ਵੱਢਾਂਗੇ 20 ਕੁ ਕਿੱਲੇ ਬਾਈ। ਤੇ ਆਪਣੇ ਅੱਜ ਬੰਦੇ ਊਂ ਵੀ ਤਿਉਹਾਰ ਜਿਹਾ ਇਹਨਾਂ ਦਾ ਕੋਈ, ਉੱਥੇ ਬਿਜ਼ੀ ਨੇ। ਇੱਧਰ ਤੂੜੀ ਵਾਲੀਆਂ ਮਸ਼ੀਨਾਂ ਵੀ ਬਾਈ ਦੋ ਲਿਆ ਕੇ ਲਾਤੀਆਂ ਇਹਨਾਂ ਨੇ, ਅਟਾਰਸੀ ਤੋਂ ਆਈਆਂ। ਇੱਕ ਮੁੰਡਾ ਆਪਣਾ ਯਾਰ ਦੋਸਤ ਆ, ਰਾਜਾ ਕੁਸ਼ਵਾਹ, ਰਾਜਾ ਆ ਉਹ ਬੰਦਾ, ਮੁੰਡਾ ਜਾਣੀ ਉਹਦਾ ਨਾਮ ਰਾਜਾ, ਤੇ ਉਹਦੇ ਪਿੰਡ ਤੋਂ ਮਸ਼ੀਨਾਂ ਆਈਆਂ ਨੇ ਇਹ। ਤੇ ਉਹਦੀ ਮਾਸੀ ਦਾ ਮੁੰਡਾ ਵੀ ਆ ਨਾਲ ਇੱਥੇ ਆਇਆ ਹੋਇਆ। ਤੇ ਬਾਈ ਉਹਨੇ ਜਦ ਮੈਂ ਉਹਨੂੰ ਦੱਸਿਆ ਵੀ ਪਿੰਡ ਪੁੱਛਿਆ, ਉਹ ਕਹਿੰਦਾ ਵੀ ਉੱਥੇ ਆ। ਮੈਂ ਕਿਹਾ ਵੀ ਉੱਥੇ ਦਾ ਤਾਂ ਮੁੰਡਾ ਆ ਵੀ ਆ ਰਾਜਾ, ਕਹਿੰਦਾ ਹਾਂ ਹੈਗਾ। ਉਹਨੇ ਨੰਬਰ ਕੱਢ ਲਿਆ, ਮੈਂ ਕਿਹਾ ਮੇਰੇ ਕੋਲ ਵੀ ਹੈਗਾ ਬਈ। ਉਹਨੂੰ ਫੋਨ ਲਾਇਆ, ਫਿਰ ਰਾਤ ਰਾਜਾ ਨਾਲ ਗੱਲ ਕਰੀ ਇਹਨੇ, ਉਹਨਾਂ ਦੇ ਪਿੰਡ ਦੀਆਂ ਇਹ ਮਸ਼ੀਨਾਂ। ਤੇ ਫਿਰ ਉਹ ਵੀ ਬੜਾ ਖੁਸ਼ ਹੋਇਆ। ਉਹਨੇ ਕਰਤਾਰ ਮਸ਼ੀਨ ਲਈ ਆ ਬਾਈ ਇਸ ਵਾਰ ਰਾਜੇ ਨੇ, ਤੇ ਵੀਡੀਓ ਦੇਖਦਾ ਹੁੰਦਾ ਆਪਣੀ। ਬਾਕੀ ਬਾਈ ਵੀਡੀਓ ਸਾਰੇ ਹੀ ਦੇਖਦੇ ਆ, ਵਧੀਆ, ਧੰਨਵਾਦ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੇ ਨਾਲ ਦੀ ਨਾਲੇ ਕੰਮ ਚੱਕੀ ਜਾਂਦੇ ਆ ਅੰਕਲ ਉਹਨਾਂ ਦੇ ਵੀ ਇੱਧਰ, ਤੂੜੀ ਵੀ ਨਾਲ ਦੀ ਨਾਲੇ ਬਣੀ ਜਾਂਦੀ ਆ। ਇੱਕ ਆਹ ਪਲਾਟ ਰਹਿ ਗਿਆ ਆਪਣਾ, ਇੱਕ ਉੱਧਰ ਪਰੇ ਆ, ਬਾਕੀ ਇੱਧਰ ਕਰਤਾ ਨਿਪਟਾਤਾ, ਇੱਧਰ ਤਾਂ ਪਰੇ ਤਾਂ ਇੱਧਰ ਵੀ ਨਿਪਟਾਤਾ। ਬਾ ਇੱਕ 10 ਕਿੱਲਿਆਂ ਦਾ ਰਹਿ ਗਿਆ, ਉਹ ਪਰੇ, ਉਹ ਅੱਗੇ ਜਾ ਕੇ ਆ ਦਰਖਤਾਂ ਕੋਲ। ਤੇ ਆਹ ਰੋਡ ਨਿਕਲਿਆ ਬਾਈ ਵਿੱਚੋਂ, 26 ਕਿੱਲੇ ਆ ਗਏ ਬਾਈ ਰੋਡ ਦੇ, 26 ਕਿੱਲੇ ਜ਼ਮੀਨ ਆ ਗਈ ਵਿੱਚ। 8 ਲੱਖ ਰੁਪਈਆ ਕਿੱਲੇ ਦਾ ਦਿੰਦੇ ਨੇ ਇਹ ਰੋਡ ਵਾਲੇ, ਬਹੁਤ ਘੱਟ ਰੇਟ ਆ ਬਾਈ, 8 ਲੱਖ ਰੁਪਈਆ ਕਿੱਲੇ ਦਾ ਦਿੱਤਾ ਇਹ ਰੋਡ ਵਾਲਿਆਂ ਨੇ। 26 ਕਿੱਲੇ ਇਹਦੇ ਵਿੱਚੋਂ ਜਿਹੜੇ ਆ ਚਲ ਗਏ ਜ਼ਮੀਨ ਚੋਂ। ਤੇ ਬਾਕੀ ਅੱਜ ਐਤਕੀ ਗੱਲਾ ਉਹ ਲਾਇਆ ਹੋਇਆ ਸਾਹਮਣੇ, ਗੱਲਾ ਐਤਕੀ ਖੂਹ ਦੇ ਕੋਲੇ ਲਾਤਾ।
ਉਹ ਸਾਹਮਣੇ ਗੱਲਾ ਲੱਗਿਆ ਹੋਇਆ, ਖਾਸੀ ਕਣਕ ਵੱਢ ਕੇ ਸਿੱਟਤੀ ਉੱਥੇ ਲਿਆ ਕੇ। ਤੇ ਬਸ ਹੁਣ ਥੋੜ੍ਹੀ ਦੇਰ ਨੂੰ ਚੱਲਦੇ ਆ, ਬੰਦਾ ਆਉਂਦਾ, ਚਾਹ ਪੀ ਕੇ ਫਿਰ ਨਿਕਲਦੇ ਆ। ਚਲੋ ਮਿਲਦੇ ਆ ਫਿਰ। ਜੀ ਕਰਤੀ ਚਾਲੂ ਲਿਆ ਕੇ ਅਰਵਿੰਦ ਪਟੇਲ ਦੇ, ਦੋ ਗੇੜੇ ਲੱਗ ਗਏ। ਜੱਗਾ ਬਾਈ ਲੱਗਿਆ ਹੋਇਆ ਚਲਾਉਣ। ਦਾਣੇ ਕੱਢਣ ਲੱਗਾ, ਚਲੋ ਦਿਖਾਉਂਦੇ ਰਵਾਂਗੇ। ਕੱਢਤੇ ਦਾਣੇ, ਕਰਤੀ ਚਾਲੂ। 20 ਕਿੱਲੇ ਆ ਬਾਈ, ਆਹ 14 ਕਿੱਲਿਆਂ ਦਾ ਪਲਾਟ ਆ ਜਿਹੜਾ ਆਹ ਜਿਹ 'ਚ ਲਾਈ ਹੋਈ ਆ, ਤੇ ਬਾਕੀ ਇੱਧਰ ਆ ਥੋੜ੍ਹਾ ਜਿਹਾ ਆ। 14 ਤੇ 8 ਕੁ ਕਿੱਲੇ ਇੱਧਰ ਆ। ਦੇਖਦੇ ਆ ਕਦੋਂ ਤੱਕ ਵੱਢੇ ਜਾਂਦੇ ਆ, ਉਸ ਤੋਂ ਬਾਅਦ ਫਿਰ ਆਪਣੇ ਜਾਊਗੀ। ਬਾਕੀ ਸਾਰੇ ਸਫਾਇਆ ਆ, ਕਿਤੇ ਕਣਕ ਨਹੀਂ ਬਚੀ ਹੋਈ ਜਮਾਂ ਵੀ। ਆਹ ਰੋਡ ਇਹਨਾਂ ਦੀ ਜ਼ਮੀਨ ਦੇ ਨਾਲ ਵੀ ਨਿਕਲਦਾ ਜਾ ਰਿਹਾ। ਚਲੋ ਮਿਲਦੇ ਆ। ਖਿੱਚਿਆ ਪਿਆ ਕੰਮ ਬਾਈ, ਲਾ ਲਈ ਹਾਈ ਚ ਫੋਰਮੈਨ ਨੇ, ਕਿਉਂਕਿ ਧੁੱਪ ਲੱਗ ਗਈ। ਲੱਗਿਆ ਪਿਆ ਹੁਣ ਜੱਗਾ ਬਾਈ ਖਿੱਚਣ। ਇੱਧਰ ਤਾਂ ਲਾਤੀ ਲੀਰ। ਫੁੱਲ ਹਾਈ ਚ ਲੀਰ ਲਾਈ ਜਾਂਦਾ ਬਾਈ।
ਇਹ ਤੋਂ ਬਾਅਦ ਇੱਧਰ ਵਾਲਾ ਪਲਾਟ ਆ, ਆਹ 8-9 ਕੁ ਕਿੱਲੇ ਇਹ ਆ। ਚਲੋ ਦੇਖਦੇ ਆ ਕੀ ਬਣਦਾ, ਕਦੋਂ ਤੱਕ ਫ੍ਰੀ ਹੁੰਨੇ ਆ ਇੱਧਰੋਂ, ਫਿਰ ਜਾਵਾਂਗੇ ਆਪਣੇ ਵਾਲੇ ਏਰੀਏ 'ਚ।
कैसी?
ਲੋ ਜੀ, ਵੱਢਿਆ ਚੱਲਿਆ।
आदमी लगा के?
ਬਸ ਥੋੜ੍ਹਾ ਹੀ ਰਹਿ ਗਿਆ, ਫਿਰ ਉਹ ਸਾਹਮਣੇ ਵਾਲੇ ਘੇਰੇ ਚ ਲਾਵਾਂਗੇ। ਉਹ ਸਾਹਮਣੇ।
हाँ।
ਇਹਦਾ ਹੀ ਘੇਰਾ ਹੈ ਉਹ ਵੀ।
डब्बा कर लेते सामने मकान के और कल भरवा के
ਇਹ ਤਾਂ ਵੱਢਤਾ, ਬਸ ਰਹਿ ਗਿਆ ਥੋੜ੍ਹਾ ਇੱਧਰ ਵਾਲਾ।
हैं?
ਇੱਕ ਹੋਰ ਰਹਿ ਗਿਆ।
ज़्यादा आई है।
ਜਾਣੀ ਉਹੀ ਕਹਿ ਲਓ 6 ਕੁ ਕਿੱਲੇ ਉੜ ਗਏ।
देख ले, आखिरी के वो बात कर ले उनसे।
ਚਲੋ, ਮਿਲਦੇ ਆ। ਲੋ ਜੀ, ਉੱਧਰੋਂ ਉਹ ਵੀ ਵੱਢਿਆ ਗਿਆ, ਇੱਕ ਖੰਤੀ ਜੀ ਪਰੇ ਸੀਗੀ ਬਣਾਈ ਹੋਈ, ਤੇ ਇੱਧਰ ਆ ਵੀ ਲਾਤੀ ਲੀਰ, ਦੋ ਟੁਕੜੇ ਕਰਨੇ ਪੈ ਗਏ ਤੇ ਇਹਦੇ। ਬਾਕੀ ਟੈਂਕ ਕੱਢ ਰਿਹਾ ਬਾਈ, ਬਾਈ ਆਹ ਰਹਿ ਗਿਆ ਥੋੜ੍ਹਾ ਜਿਹਾ। ਦਾਣੇ ਦਿਖਾਉਂਦੇ ਆ ਤੁਹਾਨੂੰ। ਲੋ ਜੀ, ਦਾਣੇ ਪੂਰੀ ਸਫਾਈ ਆ। ਲੋ ਜੀ, ਆਪਾਂ ਪਹੁੰਚ ਗਏ ਤੇ ਹੁਣ ਮਸ਼ੀਨ ਦੇ ਲਾਗੇ, ਬਹੁਤ ਸਾਹਮਣੇ ਚੱਲਦੀ ਆ। ਆਹ ਪਲਾਟ ਤਾਂ ਵੱਢਤਾ ਸਾਰਾ, ਹੁਣ ਉਹ ਪਰਲੇ ਪਲਾਟ 'ਚ ਲੱਗੀ ਹੋਈ ਆ। ਆਪਾਂ ਪ੍ਰਸ਼ਾਦਾ ਪਾਣੀ ਛਕਿਆ ਏ। ਹੁਣ ਫੋਰਮੈਨ ਜੀ ਨੂੰ ਲਾਵਾਂਗੇ ਥੱਲੇ, ਜੱਗੇ ਬਾਈ ਨੂੰ। ਮੋਟਰਸਾਈਕਲ ਆਪਾਂ ਉਹ ਪਰੇ ਲਾਇਆ ਆ। ਜੱਗਾ ਬਾਈ ਜਾਊਗਾ ਹੁਣ ਰੋਟੀ ਖਾਣ। ਆਪਾਂ ਵੱਢਦੇ ਹਾਂ। ਉਹ ਚਲ ਗਈ, ਸਾਹਮਣੇ ਚੱਲਦੀ ਆ। ਉਹਦਾ ਵੀ ਫੋਰਮੈਨ ਜੀ ਨੇ ਬੰਦਾ ਤਾਂ ਇੱਕ ਗੇੜਾ ਲਾਤਾ, ਦੋ ਦੇਖਦੇ ਹਾਂ।
ਗਰਮੀ ਬਹੁਤ ਵੱਧ ਗਈ ਬਈ, ਬਹੁਤ ਜ਼ਿਆਦਾ ਤੇਜ਼ ਹੋ ਗਈ ਗਰਮੀ। ਦੋ ਗੇੜੇ ਲਾਤੇ ਫੋਰਮੈਨ ਜੀ ਨੇ ਮੈਨੂੰ ਲੱਗਦਾ, ਦੋ ਤੇ ਵੀ ਤਿੰਨ ਲੱਗ ਗਏ ਬਈ। ਚਲੋ ਮਿਲਦੇ ਆ ਫਿਰ ਆਪਾਂ ਹੁਣ ਫੋਰਮੈਨ ਜੀ ਨੂੰ ਲਾਉਂਦੇ ਆ ਥੱਲੇ, ਆਪਾਂ ਚਲਾਉਂਦੇ ਆ। ਉਹ ਚੱਲਦੀ ਆ ਆਪਣੀ ਮਸ਼ੀਨ। ਚਲੋ ਮਿਲਦੇ ਆ ਜੀ ਫੇਰ ਆਪਾਂ ਹੁਣ ਇਹ ਵੱਢ ਕੇ ਜਾਵਾਂਗੇ ਆਪਣੇ ਖੇਤਾਂ ਕੰਨੀ, ਕਿਉਂਕਿ ਹੁਣ ਵੀਡੀਓ ਬਣਾਉਣ ਵਾਲਾ ਕੋਈ ਹੋਣਾ ਨਹੀਂ ਥੱਲੇ, ਆਪਾਂ ਚਲਾਉਣ ਲੱਗ ਜਾਣਾ। ਲਓ ਜੀ, ਪਹੁੰਚ ਗਏ ਅੱਡੇ ਤੇ। ਆਪਣੇ ਲਾਤਾ ਤਾਂ ਕੱਟ, ਆਪਣੇ ਚਾਰ ਕੁ ਗੇੜੇ ਲੱਗ ਗਏ ਤੇ ਮੀਂਹ ਪੈ ਗਿਆ। ਮੀਂਹ ਨੇ ਬਈ ਮਸ਼ੀਨ ਦੀ ਵੀ ਹਾਲਤ ਖਰਾਬ ਕਰੀ ਪਈ ਆ ਤੇ ਬਾਕੀ ਮੀਂਹ ਪੈਣ ਕਰਕੇ ਫਿਰ ਰੋਕਤਾ ਕੰਮ। ਆਹ ਦੇਖ ਲਓ ਲੈ, ਨਾਸ ਮਾਰਤਾ ਬਈ। ਜੇ ਸੁੱਕੀ ਰਹਿੰਦੀ ਤਾਂ ਵਧੀਆ ਸਾਫ਼ ਹੋ ਜਾਂਦੀ ਆ, ਗਿੱਲੀ ਹੋ ਕੇ ਮਸ਼ੀਨ ਫਿਰ ਤੁਹਾਨੂੰ ਪਤਾ ਹੀ ਆ। ਤੇ ਬਾਕੀ ਓਕੇ ਐਨ ਕੰਮ ਵਧੀਆ ਹੋ ਰਿਹਾ ਸੀ। ਹੁਣ ਸਫਾਈ ਵੀ ਪੂਰੀ ਆਈ ਸੀ ਆਪਣੇ ਕਣਕ ਦੇ ਵਿੱਚ, ਪੂਰੀ ਐਨ ਓਕੇ ਸਫਾਈ। ਬਾਕੀ ਤੁਸੀਂ ਦੇਖ ਸਕਦੇ ਆ ਮੀਂਹ ਨੇ ਬਈ ਆਪਣਾ ਹੁਣ ਜ਼ਿਆਦਾ ਇੱਧਰ ਹੀ ਰਹਿ ਗਿਆ ਆ, ਸਿੱਧਾ ਉਹ ਧੁਰ ਤੇ ਹੀ ਜਾਂਦਾ। ਤੇ ਇੱਕ ਉੱਧਰ ਆ ਫਿਰ ਆਪਣਾ ਉਹ ਜਿਹੜਾ ਜਿੱਧਰ ਗੱਲਾ ਲਾਇਆ ਤਾ ਉਹਦੇ ਨਾਲ। ਬਾਕੀ ਉਹ ਤੂੜੀ ਵਾਲੀਆਂ ਮਸ਼ੀਨਾਂ ਵੀ ਆ ਗਈਆਂ ਬਈ ਮੀਂਹ ਪੈਣ ਦੇ ਕਰਕੇ, ਕਿਉਂਕਿ ਲਾਂਗਾ ਗਿੱਲਾ ਹੋ ਗਿਆ, ਹੁਣ ਚੱਲਣੀਆਂ ਨਹੀਂ ਹੈਗੀਆਂ। ਬਾਕੀ ਹੁਣ ਤੁਹਾਨੂੰ ਮਿਲਾਉਂਦੇ ਆ ਰਾਜਾ ਦੇ ਮਾਸੀ ਦੇ ਮੁੰਡੇ ਨਾਲ, ਰਾਜੇ ਦੇ ਮਾਸੀ ਦਾ ਮੁੰਡਾ। और भाई,
जी भाई साहब, बस बढ़िया Raju भैया।
कैसे हो? बारिश हो गई है, रुक गई गाड़ी है।
बारिश हो गई यार, रुक गई गाड़ी, क्या करें।
राजा तुम्हारी मौसी का लड़का आया है भाई।
हाँ राजा अपना राजा, बस मज़ेदारी भाई।
अच्छा, और सुनाओ। कितनी ट्राली बन गई?
भैया 700 एक मशीन की 700 है और पुराने वाले अर्जुन की 800 है।
अच्छा, यहाँ पे आके कितनी बना दी अभी?
यहाँ पे आके 150 उधर बनाया आया था अपना।
अपने में कितनी हो गई?
अपने में हो गई 25-30 ट्राली।
अच्छा, हाँ।
अभी तो स्टार्टिंग है
और
और बनेगी अभी तो।
राजा अपनी वीडियो देखता है।
राजा भाई वीडियो देखता है।
हाँ, वो देखेगा आज। और सब ठीक है भाई? ਇਹ ਬਈ ਬੰਦੇ ਆ ਇਹਨਾਂ ਦੇ ਸਾਰੇ ਨਾਲ ਆ, ਇਹਨਾਂ ਦਾ ਸਮਾਨ ਰੱਖਿਆ ਹੋਇਆ ਰੋਟੀ ਪਾਣੀ ਦਾ ਸਾਰਾ।
ਰਾਤੀ ਵੀ ਮੀਂਹ ਆ ਗਿਆ ਤਾਂ ਬਹੁਤ ਔਖਾ ਕਰਿਆ। ਬਾਕੀ ਉਹ ਆ ਗਈਆਂ, ਇੱਕ ਵਿਸ਼ਵਕਰਮਾ ਆ, ਇੱਕ KS ਆ ਮਸ਼ੀਨ ਤੂੜੀ ਵਾਲੀ, ਤੇ ਬਾਈ ਦੀਆਂ ਮਸ਼ੀਨਾਂ ਵੀ ਆ ਗਈਆਂ। ਚਲੋ ਬਾਕੀ ਦਿਖਾਵਾਂਗੇ ਤੁਹਾਨੂੰ। ਉੱਧਰ ਗੱਲਾ ਵੀ ਕਰਨ ਲੱਗੇ ਹੋਏ ਆ, ਪੂਰਾ ਢੱਕ ਢਕਈ ਆ। ਮੀਂਹ ਪੈਂਦਾ ਕਰਕੇ ਔਖਾ ਹੋਇਆ ਹੋਇਆ ਹੁਣ। ਚਲੋ ਮਿਲਦੇ ਆ। ਲੋ ਜੀ, ਮੀਂਹ ਪੈਣ ਲੱਗ ਗਿਆ ਬਹੁਤ ਜ਼ਿਆਦਾ। ਆਪਣੇ ਖੇਤ 'ਚ ਤੁਹਾਨੂੰ ਦੱਸਿਆ ਸੀ ਲਾਤੀ ਤੀ, ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਬਸ ਲੱਗ ਗਿਆ ਪਾਣੀ ਪਾਣੀ ਕਰਨ। ਉਹ ਸਾਹਮਣੇ ਦੇਖ ਲਓ, ਆਹ ਦੇ ਪਾਣੀ ਤੁਰਿਆ ਆਉਂਦਾ ਇੱਧਰ ਆ ਦੇ। ਬਹੁਤ ਜ਼ਿਆਦਾ ਕੰਮ ਖਰਾਬ ਕਰਨ ਲੱਗ ਗਿਆ। ਦੇਖਦੇ ਹਾਂ ਹੁਣ ਕੀ ਬਣਦਾ ਬਾਈ, ਬਹੁਤ ਜ਼ਿਆਦਾ ਮੀਂਹ ਹੋ ਗਿਆ ਅੱਜ ਤਾਂ। ਉਹ ਵਿਚਾਰਾ ਟਰਾਲੀ ਥੱਲੇ ਬੈਠਾ ਬੰਦਾ, ਤੇ ਉਹ ਬੈਠਾ। ਚਲੋ, ਸਾਡੀ ਅੱਜ ਦੀ ਵੀਡੀਓ ਇੱਥੇ ਤੱਕ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਹੁਣ ਤੁਹਾਨੂੰ ਪਤਾ ਮੀਂਹ ਪੈਂਦਾ ਬਾਈ, ਕੀ ਕਰੀਏ, ਬਹੁਤ ਤੇਜ਼ ਹੋ ਗਿਆ। ਆਹ ਦੇਖ ਲਓ, ਲੈ। ਲੋ ਜੀ। ਆਹ ਦੇਖ ਲਓ ਬਾਈ, ਆਹ ਦੇਖ ਲਓ ਕੀ ਹੋ ਗਿਆ। ਲੈ ਬਾਈ, ਤੂਫਾਨ ਆ ਗਿਆ ਬਹੁਤ ਭਾਰਾ। ਦੇਖ ਲਓ ਬਾਈ, ਉਡਾਤਾ ਸਭ ਕੁਝ, ਰੋਟੀ ਵੀ ਉੜ ਗਈ, ਬਾਬੇ ਦੀ ਰੋਟੀ ਵੀ ਉੜ ਗਈ, ਬਾਬੇ ਦੀ ਰੋਟੀ ਵੀ ਉੜ ਗਈ। ਬਾਬਾ, ਬਾਬਾ, ਰੋਟੀ ਵੀ ਉੜ ਗਈ।
ये क्या हो गया?
ਰੋਟੀ ਵੀ ਉਡਾਤੀ ਬਾਈ। ਬਾਈ, ਸਬਜ਼ੀ ਸੁਬਜ਼ੀ ਸਭ ਕੁਝ ਕਰਤਾ, ਲੈ ਚੱਕਤਾ ਬਾਈ ਕੰਮ। ਬਾਈ ਦੇਖ ਲਓ, ਬਹੁਤ ਔਖਾ ਹੋ ਗਿਆ ਕੰਮ, ਕੈੜਾ ਕਰਤਾ ਕੰਮ ਬਾਈ। ਦੇਖ ਲਓ ਆਹ ਤੂਫਾਨ। ਬਾਬਾ ਵੜ ਗਿਆ ਪਿੱਛੇ।
ਫੜ ਗਿਆ ਕੰਮ।
ਚਲੋ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਅਸੀਂ ਹੁਣ ਸਮਾਨ ਸਾਂਭ ਲਈਏ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਲਓ ਜੀ, ਇੱਧਰ ਦੇਖੋ, ਆਹ ਕਿਆ ਕਰਤਾ। ਦਰਖਤ ਦਾ ਟਾਹਣਾ ਟੁੱਟ ਕੇ ਗਿਰ ਗਿਆ, ਮੋਟਰਸਾਈਕਲ ਵਿੱਚੇ ਦੱਬਤਾ।
ਗੁੰਡ ਫੜ ਗਈ ਉਹਦੀ।
ਉਹ ਦੇਖ ਲਓ।
ਪਰਾਂ ਪਰ ਪਹਿਲੇ।
ਆਹ ਤੇ ਬਾਈ, ਤੁਹਾਨੂੰ ਦਿਖਾਉਂਦੇ ਆ, ਟਾਹਣਾ ਬਹੁਤ ਬੜਾ ਗਿਰ ਗਿਆ ਬਾਈ, ਮੋਟਰਸਾਈਕਲ ਵਿੱਚੇ ਦੱਬਤਾ। ਆਹ ਦੇਖ ਲਓ, ਲੈ ਬਾਈ, ਦੇਖ ਲਓ ਮੋਟਰਸਾਈਕਲ, ਬਹੁਤ ਬੁਰਾ ਹਾਲ ਹੋ ਗਿਆ ਬਾਈ, ਟਾਹਣਾ ਗਿਰ ਗਿਆ, ਮੋਟਰਸਾਈਕਲ ਵਿੱਚੇ ਦੱਬਤਾ ਵਿਚਾਰਿਆਂ ਦਾ, ਤੂੜੀ ਵਾਲਿਆਂ ਦਾ। ਇਹ ਉਹ ਉੱਥੋਂ ਟੁੱਟਿਆ ਬਾਈ ਟਾਹਣਾ, ਆਹ ਦੇ।
ਉਹ ਬੁਰਾ ਹਾਲ ਕਰਤਾ ਬਾਈ, ਮੋਟਰਸਾਈਕਲ ਕੱਢਣਾ ਪੈਣਾ ਹੁਣ ਇੱਥੋਂ। ਚਲੋ ਮਿਲਦੇ ਆ।
उधर से
ਜੋ ਬਾਈ ਕੱਢਣ ਲੱਗਿਆ ਮੋਟਰਸਾਈਕਲ।
निकालो इसको।
ਬਹੁਤ ਬੁਰਾ ਹਾਲ ਹੋ ਗਿਆ ਬਾਈ, ਆ ਤਾਂ ਕੰਮ ਖਰਾਬ ਹੋ ਗਿਆ ਵਿਚਾਰਿਆਂ ਦਾ ਮੋਟਰਸਾਈਕਲ।
ਮਾਰ ਵੱਟਾ।
ਉਹ ਕੱਢਣ ਲੱਗੇ ਆ।
गाड़ी खिंचवा जा, डाल कहाँ पकड़
लेके आ जा। टोचन डालो ट्रैक्टर का।
बाइक खींच लो भाई, बाइक खींच लो, बाइक खींच लो। ये तो खींच नहीं पाओगे, बाइक खींच लो।
डाना ठाना पड़ेगा ऊपर से।
नहीं नहीं, फोरमैन निकल आना, बाइक खींच लो, बस निकल आएगी।
तो सही तू।
ਉਹ ਦੇਖੋ ਬਾਈ।
और इधर फिर आ गया वो।
ਬਾਰਿਸ਼ ਫੇਰ ਆ ਗਈ ਬਾਈ, ਫੇਰ ਅੰਦਰ ਭੱਜਣਾ ਪੈਣਾ ਬਾਈ। ਚੱਲੇ ਅਸੀਂ ਤਾਂ ਆਪਣੀ ਟੱਪਰੀ ਸਾਂਭਣ। ਚਲੋ ਮਿਲਦੇ ਆਂ ਜੀ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਹੁਣ ਤਾਂ ਅਸੀਂ ਫਸੇ ਹੋਏ ਆ, ਮਿਲਦੇ ਆਂ ਫਿਰ ਅਗਲੀ ਵੀਡੀਓ 'ਚ।